सैकड़ों साल के उस संघर्ष में जब आतताई शक्तियों ने, आक्रांताओं ने इस भारत पर आक्रमण किया था, दो हज़ार साल तक लगातार हुए उन आक्रमणों के काल दौर में अनेक लोगों ने इस देश के धार्मिक स्वतंत्रता और हमारी संस्कृति की पहचान बनी रहे, इस लक्ष्य को लेकर के अपनी पीढ़ियों को कुर्बान किया। अंग्रेजों के गुलामी के उस कालखंड में भी देश भर में अनेक लोगों ने कुर्बानी दी। शहीद आजम भगत सिंह जैसे अनेक ऐसे लोग होंगे जिन्होंने अपने आप को मां भारती की बलवेदी पर हंसते हंसते कुर्बान कर दिया। अनेक लोगों ने अपना जीवन और जवानी समर्पित कर दी। इस दो हज़ार साल के कालखंड में जिन लोगों ने इस देश की धार्मिक मान्यता, इसकी संस्कृति को बचाने के लिए अपने आप को बलिदान किया, उनके सपनों का, उनके बलिदान को यथार्थ चरितार्थ करने के लिए उनके सपनों का भारत बनाने का समय आज हम सबके सामने खड़ा है। और निश्चित ही इससे पवित्र स्थल और इससे पवित्र दिन नहीं हो सकता, इससे पवित्र अवसर नहीं हो सकता जब हम सब संकल्पबद्ध हो कि हम उनके सपनों का भारत बनाने के लिए उनकी श्रद्धांजलि को, उनके बलिदान को, उनके सपने को साकार करने के लिए इस देश को, इस महान संस्कृति को, जो भारत को विश्व का सबसे शक्तिशाली, संपन्न, समर्थ देश बनाए, उसके लिए हम सब लोग अपने आप को समर्पित करें, नियोजित करें। आप सबके मन में इस तरह की प्रेरणा जागृत हो और इस तरह की जागृत प्रेरणा का भाव स्थायी रूप से बने, इसी ऐसी शुभकामनाएं देते हुए मैं आज इस पवित्र दिन पर मुझे आने का सौभाग्यपूर्ण अवसर दिया, उसके लिए आप सबको हृदय पूर्वक धन्यवाद करता हूं। बोलिए जो बोले सो निहाल।
ਬੋਲੇ ਸੋ ਨਿਹਾਲ। ਬਹੁਤ ਧੰਨਵਾਦ ਕੇਂਦਰੀ ਮੰਤਰੀ ਸਤਿਕਾਰਯੋਗ ਸ਼੍ਰੀ ਗਜੇਂਦਰ ਸ਼ੇਖਾਵਤ ਜੀ ਦਾ। ਔਰ ਇਹਨਾਂ ਦਾ ਵਿਸ਼ੇਸ਼ ਇੱਕ ਧੰਨਵਾਦ ਹੋਰ ਵੀ ਬਣਦਾ ਹੈ, ਉਹਦਾ ਜ਼ਿਕਰ ਇਹਨਾਂ ਨੇ ਨਹੀਂ ਕੀਤਾ ਪਰ ਸਾਨੂੰ ਕਰਨਾ ਬਣਦਾ ਹੈ ਕਿ ਕਲਚਰ ਐਂਡ ਟੂਰਿਜ਼ਮ ਮੰਤਰੀ ਬਣਨ ਤੋਂ ਬਾਅਦ Punjab ਦੇ ਅੰਦਰ ਜਿਹੜੇ ਦੋ ਵੱਡੇ ਪ੍ਰੋਜੈਕਟ ਕੇਂਦਰ ਸਰਕਾਰ ਨੇ ਪਾਸ ਕੀਤੇ, ਇੱਕ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਸਮਾਰਕ ਦਾ ਔਰ ਦੂਸਰਾ ਇਸ ਪਵਿੱਤਰ ਅਨੰਦਪੁਰ ਸਾਹਿਬ ਦੀ ਧਰਤੀ ਲਈ ਚਾਲੀ ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਸ਼ੇਖਾਵਤ ਸਾਹਿਬ ਨੇ ਪਾਰਿਤ ਕੀਤਾ ਮੰਤਰੀ ਹੋਣ ਤੋਂ ਬਾਅਦ। ਸੋ ਸੋ ਇੱਕ ਵਾਰ ਜੈਕਾਰਾ ਛੱਡ ਕੇ ਆਪਾਂ ਮੋਦੀ ਸਾਹਿਬ ਦਾ ਔਰ ਸ਼ੇਖਾਵਤ ਸਾਹਿਬ ਦਾ ਧੰਨਵਾਦ ਵੀ ਕਰਨਾ ਹੈ। ਔਰ ਮੈਂ ਆਸ ਵੀ ਰੱਖਦਾ ਕਿ ਸ਼ੇਖਾਵਤ ਸਾਹਿਬ ਅੱਜ ਆਪ ਇੱਥੇ ਨਤਮਸਤਕ ਹੋਏ ਨੇ, ਗੁਰੂ ਘਰ ਵੀ ਨਤਮਸਤਕ ਹੋਏ ਨੇ, ਤੇ ਜ਼ਰੂਰ ਜਾ ਕਰਕੇ ਦਿੱਲੀ ਦੇ ਅੰਦਰ ਜਦੋਂ ਇਹ ਜਾਣਗੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾਂ ਦੇ ਸੰਦਰਭ 'ਚ ਵੀ, ਕਿਉਂਕਿ ਜਦੋਂ ਜਦੋਂ ਕੋਈ ਸ਼ਤਾਬਦੀ ਆਈ ਅਸ਼ਨੀ ਜੀ, ਕੇਂਦਰ ਦੀ ਸਰਕਾਰ ਨੇ ਹਮੇਸ਼ਾ ਕੁਛ ਨਾ ਕੁਛ Punjab ਨੂੰ ਦਿੱਤਾ ਹੈ। ਸੋ ਇਸ ਸ਼ਤਾਬਦੀ ਦੇ ਸੰਦਰਭ 'ਚ ਵੀ ਜ਼ਰੂਰ ਕੋਈ ਵੱਡੀ ਘੋਸ਼ਣਾ ਜਾ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਲਈ ਕਰਨਗੇ, ਮੈਨੂੰ ਇਹਦੀ ਪੂਰੀ ਆਸ ਔਰ ਉਮੀਦ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਜੀ ਨੂੰ ਔਰ ਆਪਣੇ ਦੋ ਤਿੰਨ ਹੋਰ ਸੀਨੀਅਰ ਨੇਤਾਵਾਂ ਨੂੰ ਕਿ ਉਹ ਮੰਚ ਤੱਕ ਆ ਕਰਕੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਾ ਸਨਮਾਨ ਕਰਨਾ ਹੈ। ਸੋ ਮਾਨਯੋਗ ਲਾਲਪੁਰਾ ਸਾਹਿਬ ਨੂੰ ਵੀ ਨਿਵੇਦਨ ਹੈ, ਸਾਡੇ ਪਾਰਲੀਮੈਂਟ ਬੋਰਡ ਦੇ ਮੈਂਬਰ ਨੇ, ਕਿ ਉਹ ਮੰਚ ਤੇ ਆ ਕਰਕੇ ਭਾਈ ਸਾਹਿਬ ਦਾ ਸਨਮਾਨ ਵੀ ਕਰਨਗੇ। ਜਰਾ ਜੈਕਾਰੇ ਛੱਡ ਦਿਓ ਇੱਕ ਵਾਰੀ ਜ਼ੋਰ ਸ਼ਾਰ, ਬੋਲੇ ਸੋ ਨਿਹਾਲ। ਔਰ ਸਾਡੇ ਚ ਹੋਰ ਬੜਾ ਖੁਸ਼ਕਿਸਮਤੀ ਦੀ ਸਾਡੀ ਗੱਲ ਹੈ, ਬੜਾ ਸੁਭਾਗ ਹੈ ਕਿ ਜਿਹੜੇ ਪਹਿਲੇ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਜੇ ਸੀ, ਸ੍ਰੀ ਅਕਾਲ, ਜਿਹੜੇ ਪਹਿਲੇ ਪੰਜ ਪਿਆਰੇ ਗੁਰੂ ਸਾਹਿਬ ਨੇ ਸਾਜੇ ਸੀ, ਉਹਨਾਂ ਚੋਂ ਭਾਈ ਦਇਆ ਸਿੰਘ ਜੀ ਦੇ ਪਰਿਵਾਰ ਚੋਂ ਵੀ ਭਾਈ ਸਾਹਿਬ ਆਪ ਮੰਚ ਤੇ ਵਿਰਾਜਮਾਨ ਨੇ। ਸੋ ਮੈਂ ਹੁਣ ਅਸ਼ਵਨੀ ਜੀ ਨੂੰ ਬੇਨਤੀ ਕਰਾਂਗਾ ਔਰ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦਾ ਵੀ ਸਨਮਾਨ ਕਰਨ। ਪ੍ਰਧਾਨ ਜੀ, ਸੋ ਭਾਈ ਸਾਹਿਬ ਦਾ ਵੀ ਬਹੁਤ ਕੋਟਨ ਕੋਟ ਧੰਨਵਾਦ। ਇਹ ਉਸ ਪਰਿਵਾਰ ਚੋਂ ਨੇ, ਭਾਈ ਦਇਆ ਸਿੰਘ ਦੀ ਚੋਂ, ਜਿਹੜੇ ਪਹਿਲੇ ਪੰਜ ਪਿਆਰੇ ਗੁਰੂ ਸਾਹਿਬ ਨੇ ਆਪ ਸਾਜੇ ਸੀ ਇਸੇ ਹੀ ਪਵਿੱਤਰ ਅਨੰਦਪੁਰ ਸਾਹਿਬ ਦੀ ਧਰਤੀ ਤੇ। ਸੋ ਸਾਡਾ ਬੜਾ ਸੁਭਾਗ ਹੈ ਕਿ ਉਹ ਅੱਜ ਆਪ ਇੱਥੇ ਵਿਰਾਜਮਾਨ ਹੋਏ ਨੇ। ਸੋ ਮੈਂ ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਕਰਦਾ। ਸ੍ਰੀ ਬੋਲੇ ਸੋ ਨਿਹਾਲ। ਸੋ ਭਾਈ ਸਾਹਿਬ ਦਾ ਵੀ ਬਹੁਤ ਧੰਨਵਾਦ। ਤੇ ਹੁਣ ਕੇਂਦਰ ਸਰਕਾਰ ਦੇ ਪ੍ਰਤੀਨਿਧੀ ਦੇ ਰੂਪ 'ਚ, ਮੋਦੀ ਸਾਹਿਬ ਦੇ ਪ੍ਰਤੀਨਿਧੀ ਦੇ ਰੂਪ 'ਚ ਮਾਨਯੋਗ ਸ਼ੇਖਾਵਤ ਸਾਹਿਬ ਆਏ ਨੇ, ਉਹਨਾਂ ਨੂੰ ਨਿਵੇਦਨ ਹੈ ਕਿ ਇੱਕ ਵਾਰੀ ਉਹ ਵੀ ਆ ਜਾਣਗੇ, ਅਸੀਂ ਉਹਨਾਂ ਦਾ ਵੀ ਸੰਗਤ ਵੱਲੋਂ ਸਨਮਾਨ ਕਰਨਾ ਹੈ।
ਔਰ ਫਿਰ ਇਸ ਤੋਂ ਬਾਅਦ ਅਰਦਾਸ ਹੋਏਗੀ। ਸੋ ਇੱਕ ਵਾਰ ਜਰਾ ਜੈਕਾਰਿਆਂ ਦੀ ਗੂੰਜ ਚ ਸ਼ੇਖਾਵਤ ਸਾਹਿਬ ਦਾ ਵੀ ਸਨਮਾਨ ਹੋਣਾ ਹੈ। ਬੋਲੇ ਸੋ ਨਿਹਾਲ। ਅਰਦਾਸ ਹੋਣੀ ਹੈ, ਸੰਗਤ ਨੂੰ ਬੇਨਤੀ ਹੈ ਕਿ ਆਪਣਾ ਸਥਾਨ ਤੇ ਬੈਠਣਗੇ। ਬਸ ਸਨਮਾਨ ਤੋਂ ਬਾਅਦ ਅਰਦਾਸ ਹੋਏਗੀ, ਉਹਦੇ ਬਾਅਦ ਦੇਗ ਵਰਤੇਗੀ ਤੇ ਫਿਰ ਬਾਹਰ ਲੰਗਰ ਪ੍ਰਸ਼ਾਦ ਤੇ ਚੱਲਣਾ ਹੀ ਹੈ। ਸੋ ਇਸ ਕਰਕੇ ਪੰਜ ਮਿੰਟ ਲਈ ਆਪਣਾ ਸਥਾਨ ਲੈ ਕੇ ਰੱਖਣਗੇ। ਬੋਲੇ ਸੋ ਨਿਹਾਲ। ਸੋ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ Punjab ਵੱਲੋਂ ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦਾ। ਜਿਹੜੇ ਸੰਤ ਮਹਾਂਪੁਰਖ ਆਏ ਉਹਨਾਂ ਦਾ ਧੰਨਵਾਦ ਕਰਦਾ। ਜਿਹੜੇ ਰਾਗੀ ਸਿੰਘ ਸਾਹਿਬਾਨਾਂ ਨੇ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਕੀਤਾ ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ।